ਸ਼ੰਭੂ ਰੇਲਵੇ ਟ੍ਰੈਕ ਤੇ ਲੰਬੇ ਸਮੇਂ ਤੋਂ ਕਿਸਾਨਾਂ ਵੱਲੋਂ ਚੱਲ ਰਿਹਾ ਅੰਤਰਨਾ ਅੱਜ ਸਮਾਪਤ ਕਰ ਦਿੱਤਾ ਗਿਆ ਇਸ ਦੌਰਾਨ ਕਿਸਾਨ ਯੂਨੀਅਨ ਦੇ ਪ੍ਰਤੀਨਿਧੀਆਂ ਨੇ ਕਿਹਾ ਕਿ ਉਹ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹਨ ਕਿ ਪੰਜਾਬ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੌਰਾਨ ਉਹਨਾਂ ਨਾਲ ਸਵਾਲ ਜਵਾਬ ਕਰਨ ਦਾ ਮੌਕਾ ਦਿੱਤਾ ਜਾਵੇ ਉਹ ਸ਼ਾਂਤਮਈ ਢੰਗ ਨਾਲ ਹੀ ਵਿਰੋਧ ਕਰਨਗੇ ਅਤੇ ਅੱਗੇ ਤੋਂ ਮਸਲੇ ਨਾ ਹੱਲ ਹੋਣ ਦੀ ਦਸ਼ਾ ਵਿੱਚ ਨੇਤਾਵਾਂ ਦੀ ਕੋਠੀਆਂ ਮੂਰੇ ਤਿੱਖੇ ਤੌਰ ਤੇ ਧਰਨੇ ਲਗਾਉਣਗੇ ਠੀਕ ਹੈ ਬਹੁਤ ਸਾਰੇ ਕਿਸਾਨ ਮਜ਼ਦੂਰ ਮਤਾਵਾ ਪੈਣਾ ਸਾਰਨ ਫਦੇ ਪਰ ਵਾਇਰੋ ਜੀਕਾ ਖਾਲਸਤਾ ਵਾਇਰੋ ਜੀਕੀ ਮਤੇ ਬੇਇੱਜ਼ਤੀ ਆਪੀ ਜਿਹੜਾ ਰੋਗ ਕੋ ਦੂਰ ਰਹੀ ਸੀ ਉਹਦੀ ਦਾਅ ਇੰਨੀ ਸਰਕਾਰ ਹੋਣ ਮੰਨ ਨਹੀਂ ਸੀ ਫਿਰ ਕੰਮ ਕਰਾ ਦੇਣਾ ਤੋਂ ਆਪਾਂ ਦੇਖੀਏ ਸੀ ਫਿਰ ਸਵਾਲ ਰੁੱਦਾ ਸੀ ਕੋਈ ਨਵਾਂ ਪ੍ਰੋਗਰਾਮ ਨਹੀਂ ਹੈ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ ਪ੍ਰੈਸ਼ਰ ਬਣੇ ਉਸ ਕਰਕੇ ਗਵਾ ਬੋਰਡ ਮਾਣੇ ਐਲਾਨ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਵਿੱਚ ਉਹਦੀ ਡੇਟ ਤੇ ਟਾਈਮ ਕਿੰਨਾ ਹੋਊਗਾ ਇਹ ਬਾਈ ਵਾਲੀ ਰੈਲੀ ਚ ਐਲਾਨ ਨੂੰਗਾ ਵਾ ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਅਸੀਂ ਭਾਜਪਾ ਦੇ ਘਰਾਂ ਘਾੜੀ ਮੋਰਚਾ ਲਾਉਣਾ ਵਾ ਮੋਰਚਾ ਕਿੰਨੇ ਸਮੇਂ ਦਾ ਹੋਊ ਕਿਹੜਿਆ ਦਿਨ ਹੋਊਗਾ ਇਹ ਆਉਣ ਵਾਲੇ ਸਮੇਂ 'ਚ ਬਾਈ ਕੀ ਜਿਹੜੀ ਮਹਾ ਰੈਲੀਆਂ ਆ ਸਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠਾ ਉਹਦੇ ਵਿੱਚ ਆਪਾਂ ਐਲਾਨ ਕਰਾਂਗੇ ਦੂਜਾ ਐਲਾਨ ਇਹ ਸੀਗਾ ਕਿ 2 ਜੂਨ ਨੂੰ ਪੂਰੇ ਪੰਜਾਬ ਹਰ ਰਣ ਦੇ ਵਿੱਚੋਂ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਕਾਬਲੇ ਜਿਵੇਂ 13 ਫਰਵਰੀ ਨੂੰ ਆਏ ਆਬੂਜੜ ਉਵੇਂ ਆਉਣਗੇ ਉਹਦੀ ਜਲੰਬੰਦੀ ਹੋਰ ਵਧਾਉਣ ਵਾਸਤੇ ਇਹ ਵੀ ਐਲਾਨ ਕਰ ਦਿੱਤਾ ਤੀਜਾ ਐਲਾਨ ਵੀ ਪ੍ਰਧਾਨ ਮੰਤਰੀ ਜੀ ਕੱਲਾ ਪਟਿਆਲੇ ਨਹੀਂ ਜਲੰਧਰ ਚ ਵੀ ਕਰਨ ਸੋਹਣੇ ਤੇ ਪਠਾਨਕੋਟ ਚ ਵੀ ਬਖ ਬਖ ਡੇਟਾ ਨੇ মিডিਆ ਲਈ ਪਤਾ ਲੱਗਦਾ ਸਾਡੇ ਕੋਲ ਤਾਂ ਕੋਈ ਨਹੀਂ ਫਿਰ ਉਹਨੂੰ ਜਿਹੜਾ ਵਾਪਸ ਸਵਾਲ ਜਵਾਬ ਕਰਨੇ ਆ ਤੇ ਅਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਰੈਲੀ ਹੋਊਗੀ ਉੱਧਰ ਨੂੰ ਬਹਾਂਗੇ ਕਿ ਔਰ ਅਸੀਂ ਮੰਗਤਾ ਇਹ ਕਰਾਂਗੇ ਪ੍ਰਸ਼ਾਸਨ ਕੋ ਵੀ ਸਾਡੇ ਪ੍ਰਧਾਨ ਮੰਤਰੀ ਕੋ ਸਵਾਲ ਜਵਾਬ ਕਰਾ ਦਿੱਤੇ ਜਾਣ ਜੇ ਸਵਾਲ ਜਵਾਬ ਕਰਨਗੇ ਤੇ ਵਿਰੋਧ ਵੀ ਨਹੀਂ ਕਰਾਂਗੇ ਨਹੀਂ ਤਾਂ ਜਿੰਨੇ ਜੋ ਕੇ ਆ ਫਿਰ ਉਹਦੇ ਸਵਾਲ ਜਵਾਬ ਕਰਨ ਵਾਸਤੇ ਉਧਰ ਰੈਲੀ ਵਾਲੇ ਪਾਸੇ ਜਾਵਾਂਗੇ ਇਸ ਕਰਕੇ ਇਹ ਤਿੰਨ ਐਲਾਨ ਆ ਗਿਆ ਤਿੰਨ ਐਲਾਨ ਕਰ ਤੋਂ ਬਾਅਦ ਫਿਰ ਇੰਨੀਆਂ ਥਾਮਾਂ ਤੇ ਅਸੀਂ ਨਿਬੜ ਜਾਵਾਂਗੇ ਇਹ ਵੀ ਦੇਖਣ ਵਾਲੀ ਗੱਲ ਸੀ ਔਰ ਫਿਰ ਰੇਲ ਰੋਕ ਕੋ ਜਿਹੜਾ ਦਬਾਅ ਨਹੀਂ ਸਰਕਾਰ ਮੰਨ ਰਹੀ ਹੈਗੀ ਫਿਰ ਉਹਦੇ ਚੋਂ ਸੀਗਾ ਵੀ ਇਹਨੂੰ ਇੱਕੇਰਾ ਆਪਾਂ ਪੋਸਟਪੋਨ ਕਰ ਦਈਏ ਇਹ ਵੀ ਅਖੀਰਲਾ ਹਥਿਆਰ ਹੈ ਬਾਜ ਰੇਲ ਤੇ ਹੁੰਦਾ ਨਹੀਂ ਫਿਰ ਹਾਲੇ ਨੂੰ ਪੋਸਟਪੋਨ ਕਰਕੇ ਜਿਹੜਾ 100 ਦਿਨ ਪੂਰਾ ਹੋ ਰਿਹਾ ਸਭ ਤੋਂ ਵੱਧ ਧਿਆਨ ਉੱਤਰ ਦਈਏ ਵੀ ਲੱਖਾਂ ਤੇ ਕੱਟ ਕਰ ਰਹੇ ਆ ਸਾਰੇ ਬਾਰਡਰਾਂ ਤੇ ਇਹ ਛੋਟੇ ਖਨੌਰੀ ਤੇ ਡੱਬ ਵਾਲੀ ਰਤਨਪੁਰਾ ਰਾਜਸਥਾਨ ਦੇ ਵਿੱਚ ਤੋਂ ਉਹਨਾਂ ਇਕੱਠਾਂ ਨਾਲ ਧਿਆਨ ਦੇ ਕੇ ਗਿਤੀ ਵਧਾ ਦਈਏ ਇਹ ਅਰੇ ਤੋਂ ਬਾਅਦ ਅਗਲੇ ਲਾਣੇ ਪ੍ਰਧਾਨ ਮੰਤਰੀ ਨੂੰ ਸਵਾਗਤ ਕਰਨ ਮਤਲਬ ਆ ਪੱਛਪਾ ਦੇ ਘਰਾਂ 'ਕੇ ਮੋਰਚੇ ਲਾਉਣੇ ਆ ਜਾਂ 2 ਜੂਨ ਨੂੰ ਵੱਡੇ ਕਾਬਲੇ ਟਰੈਕਟਰ ਟਰਾਲੀਆਂ ਨਹੀਂ ਬਾਰਡਰਾਂ 'ਕੇ ਲੈ ਕੇ ਉਹਨੇ ਸਾਡਾ ਕੰਮ ਹੋਣ ਵਧ ਗਿਆ ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨਾਲ ਬੇਨਤੀ ਕਰਦੇ ਆ ਕਿ ਕਿਉਂ ਨਾ ਹੁਣ ਆਪਾਂ ਰੇਲ ਰੋਕੋ ਆਪਾਂ ਇੱਥੋਂ ਵਾਪਸ ਲੈ ਲਈ ਠੀਕ ਆ ਭਾਈ ਤੇ ਫੇਰ ਭਾਈ ਆ ਜਿਹੜਾ ਸੰਦ ਸਮਾਨ ਆ ਕਾਲੇ ਕਰ ਰਿਹਾ ਇਹ ਸੰਦ ਸਮਾਨ ਬੰਦੇ ਆਪਣੇ ਇੰਨਾ ਡਿਸਪਲਨ ਵਾਲੇ ਆ 10 ਮਿੰਟਾਂ ਚ ਲੱਥਾ ਜਾਏਗਾ ਆਪਾਂ ਆਪਣੀ ਜਾਲੀ ਵੀ ਜਿਹੜਾ ਸਾਹਮਣੀ ਆ ਆ ਟੈਂਟ ਵਗੈਰਾ ਵੀ ਸਾਹਮਣਾ ਮੈਕ ਵੀ ਸਾਡੇ ਪਏ ਹੋਇਆ ਸਾਮਕੇ ਜਿਹੜਾ ਆਪਣਾ ਸਾਂਝਾ ਬਸਮਾਨ ਆ ਉਹ ਆਪਾਂ ਅਸੀਂ ਇੱਥੇ ਬੱਦੇ ਫਿਰੋ ਦੇ ਕਰ ਲੈਂਦੇ ਆ ਬਾਕੀ ਆਪੋ ਆਪਣਾ ਨੂੰ ਕਾਲ ਨਹੀਂ ਹੈਗੀ ਅੱਧਾ ਘੰਟਾ ਲੱਗਾ ਪੌਣਾ ਘੰਟਾ ਲੱਗੇ ਕਿਸੇ ਨੇ ਇਥੋਂ ਕਾਲ ਤੇ ਜਾਨ ਦੀ ਯਤਨ ਨਹੀਂ ਕਰਨਾ ਸਾਰਾ ਸੰਦ ਸਮਾਨ ਅਸੀਂ 10-15 ਮਿੰਟਾਂ ਵਿੱਚ ਸਾਮਕੇ ਜਾਣਾ ਵਾ ਇਹ ਦੋਵਾਂ ਫੋਰਮਾਂ ਦੇ ਫੈਸਲੇ ਸੀ ਹੁਣ ਅਸੀਂ ਰੇਲ ਟਰੈਕ ਜਿਹੜਾ ਵਾ ਖਾਲੀ ਕਰਨ ਵਾਲੇ ਪਾਸੇ ਨੂੰ ਬਧੀਏ ਧੰਨਵਾਦ ਹੰਦੇ ਸਰ ਜਿਹੜੇ ਤਿੰਨ ਨੌਜਵਾਨ ਕਿਸਾਨ ਨੇ ਬਿਲਕੁਲ ਅਸੀਂ ਜੋ ਵੀ ਕਰਦੇ ਹੈਗੇ ਆ ਸਾਰੀਆਂ ਜੱਥੇਬੰਦੀਆਂ ਜਿਹੜੀ ਜਿਹੜੀ ਜੱਥੇਬੰਦੀ ਨਾਲ ਜੁੜੇ ਹੁੰਦੇ ਆ ਸਾਡੇ ਕਿਸਾਨ ਉਹਨਾਂ ਨਾਲ ਗੱਲ ਕਰਕੇ ਸਹਿਮਤੀ ਬਣਾ ਕੇ ਕਿਉਂਕਿ ਅਸੀਂ ਮੁੱਦਾ ਤਾਂ ਨਹੀਂ ਛੱਡਿਆ ਆ ਕਰਦੇ ਤੇ ਅਸੀਂ ਕਿਸਾਨਾਂ ਦੀ ਢਾਈ ਵਾਲਾ ਮੁੱਦਾ ਛੱਡਤਾ ਇਸ ਮੁੱਦੇ ਨੂੰ ਤਿੱਖਾ ਇਹ ਸਵਾਲ ਆ ਵੀ ਜਿਹੜੇ ਸਾਨੂੰ ਇੱਕ ਤਾਂ ਸਵਾਲ ਕਰ ਰਹੇ ਆ ਕੋਈ ਕਹਿੰਦਾ ਤੁਹਾਨੂੰ ਦੋ ਨੂੰ ਕਟ ਦੇਣਾ ਕੋਈ ਕਹਿੰਦਾ ਛੇਤਰ ਮਾਰਨੇ ਆ ਕੋਈ ਕੁਸ ਬੋਲੀ ਜਾਂਦਾ ਇਸ ਕਰਕੇ ਫਿਰ ਉਹਨਾਂ ਦੇ ਬਾਰਾਪੂਰੇ ਅਸੀਂ ਚਲੇ ਜਾਂਦੇ ਵੀ ਤੁਸੀਂ ਜੋ ਕੁਝ ਕਰਨਾ ਕਰ ਲਓ ਅਸੀਂ ਤੁਹਾਡੇ ਘਰਾਂ ਗਾਦੀ ਆ ਰਹੇ ਹਾਂ ਇਹਨੂੰ ਵੱਡਾ ਐਲਾਨ ਆ ਇਸ ਕਰਕੇ ਅਸੀਂ ਉਧਰ ਬੱਦ